ਭਗਵੰਤ ਮਾਨ ਸਰਕਾਰ ਦੀ ਸੀਬੀਆਈ ਜਾਂਚ ਕਰੇਗੀ? ਕਿਉਂਕਿ ਇਲਜ਼ਾਮ ਲੱਗੇ ਨੇ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਪੰਜ ਹਜ਼ਾਰ ਕਰੋੜ ਰੁਪਏ ਦਾ ਘੁਟਾਲਾ ਕੀਤਾ। ਇਹ ਘੁਟਾਲਾ ਕਿਵੇਂ ਹੋਇਆ, ਕਿਵੇਂ ਇਲਜ਼ਾਮ ਲੱਗੇ ਨੇ ਔਰ ਕੀ ਸੀਬੀਆਈ ਇਹਦੀ ਜਾਂਚ ਕਰੇਗੀ ਔਰ ਅਮਿਤ ਸ਼ਾਹ ਇਹਦੇ ਤੇ ਕੀ ਐਕਸ਼ਨ ਲੈਣਗੇ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਬਹੁਤ ਅਹਿਮ ਜਿਹੜੀ ਇਹ ਖਬਰ ਹੈਗੀ ਹੈ ਔਰ ਨਾਲ ਹੀ ਨਾਲ ਗੱਲਬਾਤ ਜਿਹੜੀ ਆ ਕਰਾਂਗੇ ਕਿ shiromani akali dal ਨੇ ਦਸ ਤਰੀਕ ਨੂੰ ਆਪਣੀ ਵਰਕਿੰਗ ਕਮੇਟੀ ਦੀ ਬੈਠਕ ਜਿਹੜੀ ਹੈ ਉਹ ਬੁਲਾ ਲਈ ਹੈ। ਵਰਕਿੰਗ ਕਮੇਟੀ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਅਸਤੀਫੇ ਤੇ ਔਰ ਹੋਰ ਕੁਝ ਅਹਿਮ ਮਸਲਿਆਂ ਦੇ ਉੱਪਰ ਵਿਚਾਰ ਚਰਚਾ ਕਰੇਗੀ। ਕੀ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਦਸ ਜਨਵਰੀ ਨੂੰ ਮਨਜ਼ੂਰ ਹੋਊਗਾ ਜਾਂ ਨਹੀਂ ਹੋਊਗਾ? ਪਰ ਇਸ ਤੋਂ ਪਹਿਲਾਂ ਅੱਜ ਅਕਾਲੀ ਦਲ ਦਾ ਵਫਦ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਮਿਲਿਆ। ਕੀ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇ ਸੰਬੰਧੀ ਕੋਈ ਰਿਲੈਕਸੇਸ਼ਨ ਭਾਲਦਾ ਅਕਾਲੀ ਦਲ ਜਾਂ ਕੀ ਕੁਝ ਅੰਦਰ ਖਾਤੇ ਜਿਹੜਾ ਚੱਲ ਰਿਹਾ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਉਧਰ ਕੀ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ, ਕਿਵੇਂ, ਔਰ ਚੰਡੀਗੜ੍ਹ ਕਿਵੇਂ ਪੰਜਾਬ ਤੋਂ ਖੋਇਆ ਜਾ ਰਿਹਾ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਰ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਅੱਜ ਪਹਿਲਾਂ ਤਾਂ shiromani akali dal ਦਾ ਇੱਕ ਵਫਦ ਜਿਹੜਾ, ਜਿਹਦੇ ਵਿੱਚ ਦਲਜੀਤ ਸਿੰਘ ਚੀਮਾ ਦੇ ਸਮੇਤ ਕੁਝ ਹੋਰ ਬਹੁਤ ਅਹਿਮ ਤੇ ਸੀਨੀਅਰ ਅਕਾਲੀ ਦਲ ਦੇ ਆਗੂ ਸੀਗੇ, ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰਾਂ ਦੇ ਨਾਲ ਲੰਬੀ ਇੱਕ ਬੰਦ ਕਮਰਾ ਮੀਟਿੰਗ ਕਰਦੇ ਆ ਔਰ ਕਹਿੰਦੇ ਆ ਕਿ ਇਸ ਮੀਟਿੰਗ ਦੇ ਵਿੱਚ ਭਰਤੀ ਪ੍ਰਕਿਰਿਆ ਦੀ ਕਾਨੂੰਨੀ ਜਿਹੜੀ ਰਾਏ ਹੈ ਜਾਂ ਕਾਨੂੰਨੀ ਪੱਖ ਹੈ, ਉਹ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਦੱਸਿਆ ਔਰ ਉੱਥੇ ਕੀ ਕੁਝ ਗੱਲਾਂ ਬਾਤਾਂ ਹੋਈਆਂ ਔਰ ਕੀ ਕੁਝ ਸਾਹਮਣੇ ਆ ਰਿਹਾ। ਔਰ ਉਧਰ ਦਸ ਜਨਵਰੀ ਨੂੰ ਵਰਕਿੰਗ ਕਮੇਟੀ ਦੀ ਜਿਹੜੀ ਆ ਬੈਠਕ ਵੀ ਸੱਦ ਲਈ ਗਈ ਹੈ। ਉਸ ਬੈਠਕ ਦੇ ਵਿੱਚ ਕਹਿੰਦੇ ਕਿ ਅਸਤੀਫਿਆਂ ਦੇ ਉੱਪਰ ਵੀ ਫੈਸਲਾ ਹੋਣਾ ਤੇ ਕੁਝ ਹੋਰ ਰਣਨੀਤੀਆਂ ਵੀ ਬਣਨੀਆਂ। ਕਿਵੇਂ ਦੇਖਦੇ ਹੋ ਕਿ ਸੰਭਾਵਨਾ ਹੈ, ਇੱਕ ਪਾਸੇ ਜਥੇਦਾਰ ਸਾਹਿਬ ਦੇ ਨਾਲ ਮੀਟਿੰਗਾਂ, ਦੂਜੇ ਪਾਸੇ ਜੇ ਗੱਲ ਕਰੀਏ ਕਿ ਜਿਸ ਤਰੀਕੇ ਦੇ ਨਾਲ ਵਰਕਿੰਗ ਕਮੇਟੀ ਦੀ ਬੈਠਕ, ਅਸਤੀਫੇ ਤੇ ਫੈਸਲਾ ਹੋਣਾ, ਕੀ ਅਕਾਲੀ ਦਲ ਰਿਲੈਕਸੇਸ਼ਨ ਭਾਲ ਰਿਹਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਅਸਤੀਫੇ ਦੇ ਕਰਕੇ ਜਾਂ ਸਿਰਫ ਗੱਲਾਂ ਬਾਤਾਂ ਕੁਝ ਹੋਰ ਹੋਈਆਂ ਨੇ? ਕੀ ਲੱਗਦਾ ਹੈ ਕਿ ਦਸ ਜਨਵਰੀ ਨੂੰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਮਨਜ਼ੂਰ ਹੋ ਜਾਊਗਾ ਜਾਂ ਨਹੀਂ ਹੋ ਜਾਊਗਾ ਔਰ ਇਸ ਮੀਟਿੰਗ ਦੇ ਕੀ ਮਾਇਨੇ ਕੱਢੀਏ ਜਿਹੜੀ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਰਾਂ ਦੇ ਨਾਲ ਅਕਾਲੀ ਲੀਡਰਾਂ ਦੀ ਹੋਈ ਹੈ?
ਸੁਖਵਿੰਦਰ ਜੀ, ਦੇਖੋ, ਵਾਰ-ਵਾਰ ਮੀਟਿੰਗਾਂ ਤਾਂ ਉਹ ਇਸੇ ਗੱਲ ਲਈ ਕਰ ਰਹੇ ਨੇ ਅਸਲ ਦੇ ਵਿੱਚ ਵੀ ਤੁਸੀਂ ਜਿਹੜੇ ਦੋ ਤਰੀਕ ਵਾਲੇ ਜਿਹੜੇ ਫੈਸਲੇ ਸੀ ਉਹਨਾਂ ਨੂੰ ਡਾਇਲਿਊਟ ਕਰ ਦਿਓ। ਉਹਦੇ 'ਚ ਸੱਤ ਮੈਂਬਰੀ ਕਮੇਟੀ ਬਣੀ ਸੀ, ਨਵੀਂ ਮੈਂਬਰਸ਼ਿਪ ਕੱਟਣ ਦੀ ਗੱਲ ਹੋਈ ਸੀ, ਸਾਰੇ ਅਸਤੀਫੇ ਮਨਜ਼ੂਰ ਕਰਨ ਦੀ ਹੋਈ ਸੀ। ਉਹ ਅਸਤੀਫੇ ਪਹਿਲਾਂ ਵੀਹ ਦਿਨਾਂ ਦਾ ਉਹਨਾਂ ਨੇ ਲੈ ਲਿਆ ਕਿ ਜੀ ਪੰਦਰਵਾੜਾ ਚੱਲ ਰਿਹਾ, ਸ਼ਹੀਦੀ ਜੋੜ ਮੇਲੇ ਨੇ, ਹੋਰ ਇਹੋ ਜਿਹੇ ਬਹਾਨੇ ਢਾਨੇ ਲਾ ਕੇ। ਬੇਸਿਕਲੀ ਇਹ ਹੈ ਕਿ ਸੁਖਬੀਰ ਬਾਦਲ ਅਸਤੀਫਾ ਦੇਣਾ ਨਹੀਂ ਚਾਹੁੰਦੇ ਤੇ ਉਹ ਮਨਜ਼ੂਰ ਨਹੀਂ ਕਰਨਾ ਚਾਹੁੰਦੇ। ਗੱਲ ਸੱਚੀ ਤਾਂ ਇਹ ਹੈ।
ਉਹਦੇ ਲਈ ਬਹਾਨੇ ਜਿਸ ਤਰ੍ਹਾਂ ਚੀਮਾ ਸਾਹਿਬ ਵਿਚਾਰੇ ਬਹੁਤ ਔਖੇ ਹੋ ਹੋ ਕੇ ਕਰ ਰਹੇ ਸੀ ਵੀ ਸਾਡੇ 'ਤੇ ਜਿਹੜੇ ਦੋਸ਼ ਲਾਉਂਦੇ ਨੇ ਉਹ ਪਹਿਲਾਂ ਇਲੈਕਸ਼ਨ ਕਮਿਸ਼ਨ ਦਾ ਪੜ੍ਹਨ, ਜੇ ਕਰਨ, ਪਤਾ ਨਹੀਂ ਉਹ ਜਥੇਦਾਰਾਂ ਨੂੰ ਕਹਿ ਰਹੇ ਸੀ ਜਾਂ ਦੂਜਿਆਂ ਨੂੰ ਕਹਿ ਰਹੇ, ਸਮਝ ਨਹੀਂ ਆਈ ਗੱਲ ਕਿ ਫਿਰ ਜੀ ਅਕਾਲੀ ਦਲ ਦੀ ਮੈਂਬਰਸ਼ਿਪ ਰੱਦ ਹੋ ਜਾਊਗੀ, ਇਹਦੀ ਰਜਿਸਟ੍ਰੇਸ਼ਨ ਰੱਦ ਹੋ ਜਾਊਗੀ, ਰਜਿਸਟ੍ਰੇਸ਼ਨ ਦੇ ਰੂਲ ਪੜ੍ਹ ਕੇ ਸੁਣਾ ਰਹੇ ਸੀ। ਮਤਲਬ ਹਿੰਦੂ ਰਾਸ਼ਟਰ ਬਣ ਰਿਹਾ ਹੈ, ਉਸੇ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ ਹੀ ਬਣ ਰਿਹਾ, ਕੋਈ ਰੌਲਾ ਨਹੀਂ ਹੈ। ਜਿਹੜੀ ਉਹ ਓਵੈਸੀ ਸਾਹਿਬ ਦੀ ਮੁਸਲਮਾਨਾਂ ਦੇ ਨਾਂ ਦੇ ਉੱਪਰ ਪਾਰਟੀ ਬਣੀ ਹੋਈ ਹੈ, ਇੰਨੀ ਦੇਰ ਤੋਂ ਅਕਾਲੀ ਦਲ ਲੱਗਿਆ ਹੋਇਆ ਹੈ। ਐਸ ਜੀ ਪੀ ਸੀ ਇਹਨਾਂ ਦੇ ਕਬਜ਼ੇ ਦੇ ਵਿੱਚ ਹੈ, ਫਿਰ ਐਸ ਜੀ ਪੀ ਸੀ ਦੀਆਂ ਇਲੈਕਸ਼ਨਾਂ ਛੱਡ ਦੇਣ। ਮਤਲਬ ਉਹ ਕਹਿ ਰਹੇ ਸੀ ਵੀ ਧਰਮ ਦਾ ਮਾੜਾ ਜਿਹਾ ਜੇ ਕਿਤੇ ਨਾਂ ਆ ਗਿਆ ਤਾਂ ਪਤਾ ਨਹੀਂ ਕੀ ਹੋ ਜਾਊਗਾ, ਬੜਾ ਖਤਰਾ ਖੜ੍ਹਾ ਹੋ ਜਾਊ, ਨੁਕਸਾਨ ਹੋ ਜਾਊ। ਉਹ ਕਹਿੰਦੇ ਅਸੀਂ ਜਥੇਦਾਰ ਸਾਹਿਬ ਨੂੰ ਮਿਲੇ ਹਾਂ, ਅਸੀਂ ਉਹਨਾਂ ਨੂੰ ਕਿਹਾ, ਸਮਝਾਇਆ ਕਿ ਜੀ ਇਹ ਟੈਕਨੀਕਲੀ ਬੜਾ ਔਖਾ ਕੰਮ ਹੈ। ਕਹਿੰਦੇ ਵੀ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਚਲੋ ਫਿਰ ਆਪਣੇ ਕੰਸਟੀਟਿਊਸ਼ਨ ਦੇ ਹਿਸਾਬ ਦੇ ਨਾਲ ਕਰ ਲਓ। ਹਾਲਾਂਕਿ ਲੱਗਦੀ ਨਹੀਂ ਗੱਲ, ਇਹ ਜੱਚਦੀ ਨਹੀਂ ਹੈ, ਪਰ ਪ੍ਰੋਬਲਮ ਇਹ ਹੈ ਕਿ ਸੁਖਬੀਰ ਬਾਦਲ ਅਹੁਦਾ ਨਹੀਂ ਛੱਡਣਾ ਚਾਹੁੰਦੇ। ਉਹਨਾਂ ਨੇ ਪਿਛਲੇ ਦਿਨੀ ਆਪੇ ਹੀ ਡਿਕਲੇਅਰ ਕਰਤਾ ਸੀ ਮਾਘੀ ਮੇਲੇ ਦੀਆਂ ਤਿਆਰੀਆਂ ਦੇ ਸੰਬੰਧ ਦੇ ਵਿੱਚ ਕਿ ਜੀ ਅਸੀਂ ਤਾਂ ਸੁੱਤੇ ਪਏ ਸੀ, ਹੁਣ ਅਸੀਂ ਜਾਗ ਪਏ, ਹੁਣ ਸਭ ਨੂੰ ਬੰਦੇ ਬਣਾ ਦਾਂਗੇ, ਅਸੀਂ ਉੱਥੇ ਇਕੱਠ ਕਰਕੇ ਵੀ ਦਿਖਾਵਾਂਗੇ। ਹੁਣ ਗੱਲ ਇਹ ਹੈ ਕਿ ਦਸ ਤਰੀਕ ਨੂੰ ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲੈਂਦੇ ਨੇ ਤਾਂ ਫਿਰ ਉਹ ਇਕੱਠ ਦੇ ਉੱਪਰ ਕਿਸ ਤਰ੍ਹਾਂ ਜਾਣਗੇ ਉਹ? ਮਤਲਬ ਇਹਨਾਂ ਨੇ ਸਾਰੀ ਗੱਲ ਦੀ ਐਸੀ ਕੜੀ ਘੋਲੀ ਹੈ ਕਿ ਅਸਲੀ ਮਸਲਾ ਇੱਦਾਂ ਬਣਾ ਕੇ ਰੱਖਤਾ ਕਿ ਜਿਵੇਂ ਅਕਾਲ ਤਖਤ ਤੇ ਇਲੈਕਸ਼ਨ ਕਮਿਸ਼ਨ ਦੇ ਦਰਮਿਆਨ ਹੁੰਦਾ ਹੈ। ਮਸਲਾ ਤਾਂ ਇਹ ਸੀਗਾ ਕਿ ਬੇਅਦਬੀਆਂ ਅਕਾਲੀ ਸਰਕਾਰ ਦੇ ਦੌਰਾਨ ਹੋਈਆਂ, ਉਹਨਾਂ ਦੇ ਲਈ ਇਹ ਲੋਕ ਜ਼ਿੰਮੇਵਾਰ ਸੀ। ਇਹ ਮਸਲੇ ਉੱਠਦੇ ਰਹੇ, ਧਰਨੇ ਲੱਗਦੇ ਰਹੇ, ਇਹ ਉਹਦੇ ਤੋਂ ਬਚਦੇ ਰਹੇ। ਅਖੀਰ ਵੱਧਦੀ ਵੱਧਦੀ ਗੱਲ ਇਹ ਆ ਗਈ ਵੀ ਅਕਾਲ ਤਖਤ 'ਤੇ ਸੰਮਨ ਹੋ ਗਏ ਔਰ ਉੱਥੇ ਸਾਰੀਆਂ ਗਲਤੀਆਂ ਉਹਨਾਂ ਨੇ ਮੰਨ ਲਈਆਂ। ਹੁਣ ਜਦ ਗਲਤੀਆਂ ਮੰਨ ਹੀ ਲਈਆਂ ਨੇ, ਹੁਣ ਉਹਨਾਂ ਨੂੰ ਨਾ ਮਤਲਬ ਦੁਬਾਰਾ ਮੰਨੀਆਂ ਹੋਈਆਂ ਨੂੰ ਮਤਲਬ ਜਿਵੇਂ ਕਹਿੰਦੇ ਹੁੰਦੇ ਨਾ ਵੀ ਦੁੱਧ ਤਾਂ ਚਲੋ ਦੇ ਤਾਂ ਮੀਂਗਣਾ ਪਾਉਣ ਲੱਗੇ ਹੋਏ ਨੇ ਉਹਦੇ 'ਚ, ਕਿ ਜਦੋਂ ਤੁਹਾਨੂੰ ਪਸ਼ਚਾਤਾਪ ਹੋਏ ਹੈਗਾ ਅਜੇ ਤਾਂ ਉਹ ਕਹਿੰਦੇ ਜੀ ਅਸੀਂ ਤਾਂ ਐਵੇਂ ਝੋਲੀ 'ਚ ਪਵਾ ਲਈਆਂ ਆਪਣੀਆਂ ਗਲਤੀਆਂ। ਮਤਲਬ ਇਹਨਾਂ ਨੂੰ ਸਮਝ ਨਹੀਂ ਕਿ ਸਿੱਖ ਧਰਮ ਦੀ ਇੱਕ ਕੁਛ ਪਰੰਪਰਾਵਾਂ ਹਰ ਧਰਮ ਦੀਆਂ ਹੁੰਦੀਆਂ ਨੇ, ਕੁਛ ਪਰੰਪਰਾਵਾਂ ਹੁੰਦੀਆਂ ਨੇ। ਜੇ ਤੁਸੀਂ ਉੱਥੇ ਸਭ ਤੋਂ ਜਿਹੜੀ ਉੱਚੀ ਸੀਟ ਆਪ ਹੀ ਕਹਿ ਰਹੇ ਹੋ ਉਹ 'ਤੇ ਜਾ ਕੇ ਜੇ ਗਲਤੀ ਮੰਨ ਲਈ, ਹੁਣ ਉਹਨੂੰ ਗਲਤੀ ਦੇ ਤੌਰ 'ਤੇ ਤਾਂ ਅਹਿਸਾਸ ਕਰੋ। ਉਹ ਗੱਲ ਇਹ ਵੀ ਸੱਤਾ ਛੱਡਣੀ ਔਖੀ ਲੱਗ ਰਹੀ ਹੈ, ਉਹਦੇ ਲਈ ਜਸਟੀਫਿਕੇਸ਼ਨਾਂ ਘੜੀਆਂ ਜਾ ਰਹੀਆਂ ਨੇ ਕਿ ਜੀ ਇਲੈਕਸ਼ਨ ਕਮਿਸ਼ਨ ਐਂ ਕਰ ਦਊਗਾ, ਫਲਾਣਾ ਕਰ ਦਊ, ਢਿਮਕਾ ਕਰ ਦਊ। ਕੋਈ ਗੱਲ ਨਹੀਂ ਹੈ ਮੇਰੇ ਖਿਆਲ ਦੇ ਵਿੱਚ। ਦਸ ਤਰੀਕ ਨੂੰ ਵੀ ਉਹਨਾਂ ਨੇ ਇਹ ਲੱਗਦਾ ਨਹੀਂ ਕਿ ਅਸਤੀਫੇ ਮਨਜ਼ੂਰ ਕਰਨੇ ਨੇ। ਅੱਛਾ, ਉਹਦੇ 'ਚੋਂ ਆਪਣੀ ਵੀ ਬੇਹਜੀ ਕਰਾ ਰਹੇ ਨੇ, ਅਕਾਲ ਤਖਤ ਦੀ ਵੀ ਕਰ ਰਹੇ ਨੇ। ਉਹਦੇ ਤੱਕ ਮੇਰਾ ਖਿਆਲ ਹੈ ਵੀ ਦੂਜੇ ਜਥੇਦਾਰਾਂ ਨੂੰ ਆਪਸ ਵਿੱਚ ਪ੍ਰੈਸ਼ਰਾਈਜ਼ ਕਰਨ ਦਾ, ਹੋਰ ਜਿਸ ਤਰ੍ਹਾਂ ਹਰਪ੍ਰੀਤ ਸਿੰਘ ਜਥੇਦਾਰ ਨੇ ਉਹਦੇ ਖਿਲਾਫ ਇੱਕ ਪੂਰੀ ਮੁਹਿੰਮ ਛੇੜੀ ਹੋਈ ਹੈ।
ਮਤਲਬ ਜਿਹੜਾ ਜਿਸ ਤਰ੍ਹਾਂ ਦੀ ਲੋਕਾਂ ਨੂੰ ਲੀਡਰਸ਼ਿਪ ਚਾਹੀਦੀ ਹੈ ਨਾ, ਉਸ ਤਰ੍ਹਾਂ ਦੀ ਸਿੰਸੈਰਿਟੀ, ਉਸ ਤਰ੍ਹਾਂ ਦੀ ਗੱਲ ਨਜ਼ਰ ਨਹੀਂ ਆ ਰਹੀ ਅਸਲ ਦੇ ਵਿੱਚ। ਪਰ ਇਸੇ
ਡਾਕਟਰ ਸਾਹਿਬ, ਨਹੀਂ ਮਨਜ਼ੂਰ ਹੁੰਦਾ ਔਰ ਕਿਤੇ ਨਾ ਕਿਤੇ ਫਿਰ ਸਵਾਲ ਜਿਹੜੇ ਆ ਉੱਠਣਗੇ। ਬੀਬੀ ਜਗੀਰ ਕੌਰ ਹੋਰਾਂ ਦਾ ਵੀ ਬਿਆਨ ਆਇਆ, ਉਹ ਕਹਿੰਦੇ ਕਿ shiromani akali dal ਨੂੰ ਸੁਖਬੀਰ ਸਿੰਘ ਬਾਦਲ ਨੇ ਬਾਦਲ ਧੜਾ ਬਣਾ ਕੇ ਰੱਖ ਦਿੱਤਾ ਹੈ ਔਰ ਕਹਿੰਦੇ ਕਿ ਇਹਨਾਂ ਇਹ ਭੱਜ ਰਹੇ ਆ, ਇਹ ਭਗੌੜਾ ਧੜਾ ਕਿਹਾ ਜਾਣਾ ਚਾਹੀਦਾ ਕਹਿੰਦੇ ਇਹਨੂੰ। ਔਰ ਕਹਿੰਦੇ ਕਿ ਜੇ ਇਹ ਅਕਾਲੀ ਦਲ ਜਿਹੜਾ ਅਕਾਲ ਤਖਤ ਸਾਹਿਬ ਦੇ ਸਾਰੇ ਫੈਸਲਿਆਂ ਨੂੰ ਇੰਨ ਬਿੰਨ ਮੰਨ ਲੂਗਾ ਤਾਂ ਅਸੀਂ ਸਿਰ ਜੋੜ ਕੇ ਇਹਨਾਂ ਨਾਲ ਬੈਠਣ ਨੂੰ ਤਿਆਰ ਆ, ਪਰ ਇਹ ਤਾਂ ਕਹਿੰਦੇ ਕਿ ਉਹ ਸਾਰੇ ਫੈਸਲਿਆਂ ਤੋਂ ਭਗੌੜੇ ਹੋ ਰਹੇ ਆ। ਇਹ ਗੱਲਾਂ ਜਿਹੜੀਆਂ ਉਹ ਕਹਿ ਰਹੇ ਹੈਗੇ ਆ। ਔਰ ਜੇ ਲੱਗਦਾ ਹੈ ਕਿ ਅਕਾਲ ਤਖਤ ਸਾਹਿਬ ਦੇ, ਹਾਲਾਂਕਿ ਚੀਮਾ ਸਾਹਿਬ ਹੋਰਾਂ ਦਾ ਇਹ ਵੀ ਬਿਆਨ ਛਪਿਆ ਕਿ ਅਸੀਂ ਜਥੇਦਾਰ ਸਾਹਿਬ ਹੋਰਾਂ ਦੇ ਫੈਸਲੇ ਦੇ ਅਨੁਸਾਰ ਹੀ ਅਸਤੀਫਿਆਂ ਤੇ ਫੈਸਲਾ ਜਿਹੜਾ ਕਰਾਂਗੇ, ਤੇ ਫਿਰ ਵੀ ਜੇ ਇੰਝ ਲੱਗਦਾ ਕਿ ਜੇ ਅਸਤੀਫੇ ਮਨਜ਼ੂਰ ਨਹੀਂ ਹੁੰਦੇ, ਕਿਉਂਕਿ ਮਾਘੀ ਕਾਨਫਰੰਸ ਵੀ ਹੈ, ਉਹਦੇ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਕਾਫੀ ਜ਼ੋਰ ਲੱਗਿਆ ਤੇ ਦਸ ਜਨਵਰੀ ਨੂੰ ਇਹ ਮੀਟਿੰਗ ਹੈ, ਲੱਗਦਾ ਚਾਂਸਸ ਘੱਟ ਨੇ ਕਿ ਦਸ ਜਨਵਰੀ ਨੂੰ ਹੋ ਸਕਦਾ ਅਸਤੀਫੇ ਨਾ ਮਨਜ਼ੂਰ ਹੋਣ। ਤਾਂ ਇਹਦੇ ਵਿੱਚ ਇਹ ਗੱਲ ਜਿਹੜੀ ਲੱਗ ਰਹੀ ਹੈ ਕਿ ਜੇ ਅਸਤੀਫੇ ਨਾ ਮਨਜ਼ੂਰ ਹੋਏ ਡਾਕਟਰ ਸਾਹਿਬ, ਜੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਨਾ ਪ੍ਰਧਾਨਗੀ ਤੋਂ ਹਟਾਇਆ ਗਿਆ, ਤਾਂ ਮੈਨੂੰ ਲੱਗਦਾ ਕਿ ਇੱਕ ਤਾਂ ਜਥੇਦਾਰ ਵੀ ਮੁਸੀਬਤ ਦੇ ਵਿੱਚ ਘਿਰ ਜਾਣਗੇ ਅਕਾਲ ਤਖਤ ਦੇ, ਜੇ ਉਹਨਾਂ ਨੇ ਕੋਈ ਉਸ ਤੋਂ ਬਾਅਦ ਢੁਕਵਾਂ ਨਾ ਫੈਸਲਾ ਲਿਆ, ਤੇ ਦੂਜਾ ਅਕਾਲੀ ਦਲ ਤਾਂ ਜਿਹੜਾ ਦੋਵੇਂ ਪਾਸੇ ਘਿਰੂਗਾ ਹੀ ਘਿਰੂਗਾ।
ਬਿਲਕੁਲ ਜੀ, ਬਿਲਕੁਲ। ਦੇਖੋ, ਦੂਜਾ ਜਿਹੜੇ ਉਹ ਸੁਧਾਰ ਲਹਿਰ ਵਾਲੇ ਸੀ, ਉਹਨਾਂ ਨੇ ਵੀ ਅੱਜ ਮੀਟਿੰਗ ਕਰੀ ਹੈ। ਉਹਦੇ ਸੰਬੰਧ 'ਚ ਬੀਬੀ ਜੀ ਦਾ ਬਿਆਨ ਆਇਆ ਹੈ ਕਿ ਉਹ ਸਿੱਧਾ ਕਹਿ ਰਹੇ ਨੇ ਕਿ ਜੀ ਅਕਾਲ ਤਖਤ ਦੇ ਉੱਪਰ ਮੰਨ ਕੇ ਸਾਰੀ ਗੱਲ ਉਹ ਤੋਂ ਭਗੌੜੇ ਹੋ ਰਹੇ ਨੇ, ਅਸੀਂ ਅਕਾਲ ਤਖਤ ਦੇ ਨਾਲ ਖੜ੍ਹੇ ਹਾਂ। ਗੱਲ ਇਹ ਹੈ ਕਿ ਉਹ ਬੇਸਿਕਲੀ ਇੱਕ ਕਹਿ ਲਓ ਸਟੈਂਡ ਕਹਿ ਲਓ, ਜ਼ਿੱਦ ਕਹਿ ਲਓ, ਜੋ ਹਉਮੈ ਕਹਿ ਲਓ, ਸੁਖਬੀਰ ਸਿੰਘ ਬਾਦਲ ਆਪਣੀ ਜਿਹੜੀ ਉਹਨਾਂ ਦੀ ਸੱਤਾ, ਪਾਵਰ, ਪ੍ਰਧਾਨਗੀ ਛੱਡਣੀ ਨਹੀਂ ਚਾਹੁੰਦੇ। ਇਹ ਬਾਕੀ ਜਿਹੜੇ ਉਹਨਾਂ ਦੇ ਹਮਾਇਤੀ ਨੇ ਚੀਮਾ ਸਾਹਿਬ ਜਾਂ ਹੋਰ, ਕਿਤੇ ਟਾਈਮ ਮੰਗ ਲਿਆ, ਕਿਤੇ ਕੁਛ ਕਰ ਲਿਆ। ਹੁਣ ਹੋਣਾ ਤਾਂ ਇਹ ਹੈ ਵੀ ਚੌ ਚੌਦਾਂ ਤੋਂ ਬਾਅਦ ਤੱਕ ਦਾ ਸਾਨੂੰ ਸਮਾਂ ਦੇ ਦਿੱਤਾ ਜਾਵੇ ਜੀ। ਇਹਨਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਕਿ ਲੋਕ ਤੁਹਾਨੂੰ ਛੱਡ ਚੁੱਕੇ ਨੇ, ਲੋਕਾਂ ਨੇ ਤੁਹਾਡੀ ਜ਼ਮਾਨਤ ਜ਼ਬਤ ਕਰਤੀ ਹੈ, ਤੁਹਾਡੇ ਤੋਂ ਕੈਂਡੀਡੇਟ ਖੜ੍ਹੇ ਨਹੀਂ ਕੀਤੇ ਜਾ ਰਹੇ ਦਿੱਲੀ ਦੇ ਵਿੱਚ ਜਾਂ ਇੱਥੇ ਨਹੀਂ ਪਹਿਲਾਂ ਕਰੇ, ਆ ਪਿੱਛੇ ਜਿਹੜੀਆਂ ਇਲੈਕਸ਼ਨਾਂ 'ਚ ਹਿੱਸਾ ਲਿਆ ਉਹਦੇ 'ਚ ਵੀ ਸਮਝ ਆ ਗਈ ਹੈ। ਸੋ ਇਹ ਪਤਾ ਨਹੀਂ ਇਹਨਾਂ ਨੂੰ ਐਸਾ ਕੀ ਲੱਗ ਰਿਹਾ ਹੈ ਕਿ ਜੇ ਛੱਡਤਾ ਤਾਂ ਪਤਾ ਨਹੀਂ ਕੀ ਅਸਮਾਨ ਗਿਰ ਜਾਊਗਾ। ਪਰ ਉਹ ਮੇਰਾ ਖਿਆਲ ਇਹ ਹੈ ਕਿ ਅਲਟੀਮੇਟ ਛੱਡਣਾ ਹੀ ਪੈਣਾ ਹੈ, ਕਿਉਂਕਿ ਆਮ ਜਨਤਾ ਦੇ ਵਿੱਚ ਇਹਨਾਂ ਦੀ ਅਸਲ ਦੇ ਵਿੱਚ ਜ਼ਿਆਦਾ ਮੇਰਾ ਖਿਆਲ ਹੈ ਕ੍ਰੈਡੀਬਿਲਟੀ ਲੋ ਹੋ ਰਹੀ ਹੈ ਇਹਨਾਂ ਇਹ ਇਹੋ ਜਿਹੇ ਕੰਮ ਕਰਕੇ। ਇਹ ਕਰਨੇ ਨਹੀਂ ਚਾਹੀਦੇ, ਜਾਂ ਤਾਂ ਜਾਂਦੇ ਹੀ ਨਾ ਅਕਾਲ ਤਖਤ ਸਾਹਿਬ 'ਤੇ, ਜੇ ਚਲੇ ਗਏ ਸੀ ਫਿਰ ਉਹਨੂੰ ਇਮਾਨਦਾਰੀ ਤੇ ਸਿੰਸੈਰਿਟੀ ਨਾਲ ਲਾਗੂ ਕਰ ਦੇਣਾ ਚਾਹੀਦਾ ਸੀ। ਹੁਣ ਉਹ ਸਗੋਂ ਜਥੇਦਾਰਾਂ ਦੀ ਵੀ ਜਿਹੜੀ ਅਥਾਰਟੀ ਹੈ ਉਹਨੂੰ ਇੱਕ ਕਿਸਮ ਦੇ ਨਾਲ ਵਾਰ-ਵਾਰ ਚੈਲੰਜ ਕਰਕੇ ਨਾ, ਮਤਲਬ ਇੱਕ ਤਾਂ ਵਿਰੋਧੀਆਂ ਨੂੰ ਮਸਾਲਾ ਦੇ ਰਹੇ ਨੇ, ਇੱਕ ਇਹ ਹੈ ਕਿ ਓਵਰਆਲ ਵੀ ਚਲੋ ਸਾਰਾ ਸਾਰੇ ਸਿੱਖ ਤਾਂ ਅਕਾਲੀ ਦਲ ਦੇ ਮੈਂਬਰ ਨਹੀਂ ਹਨ ਨਾ, ਉਹਨਾਂ ਦੇ ਵਿੱਚ ਵੀ ਇਹ ਭਾਵਨਾ ਚੰਗੀ ਨਹੀਂ ਜਾ ਰਹੀ ਕਿ ਤੁਸੀਂ ਕਰ ਕੀ ਰਹੇ ਹੋ ਆਖਰਕਾਰ। ਇੰਨੇ ਇੰਨੇ ਤੁਸੀਂ ਵੱਡੇ ਕੰਮ ਜਿਹੜੇ ਸੀਗੇ ਗਲਤ ਕਰੇ ਜਾਂ ਨਾ ਕਰੇ, ਤੁਸੀਂ ਮੰਨ ਤਾਂ ਲਏ ਨਾ।
ਕਿ ਜੀ ਉੱਥੇ ਇੰਨੇ ਲੱਖ ਦੀਆਂ ਐਡਵਰਟਾਈਜ਼ਮੈਂਟਾਂ ਦਿੱਤੀਆਂ ਗਈਆਂ, ਮਾਫੀ ਵੀ ਦਿੱਤੀ ਗਈ, ਜਥੇਦਾਰਾਂ ਨੂੰ ਘਰੀਂ ਸੱਦਿਆ, ਸਾਰਾ ਕੁਛ ਮੰਨ ਲਿਆ ਨਾ ਉਹ। ਉਹਨੂੰ ਢੱਕਣ ਦੇ ਲਈ ਮਤਲਬ ਹੁਣ ਇਹ ਇਲੈਕਸ਼ਨ ਕਮਿਸ਼ਨ ਦੇ ਬਹਾਨੇ ਲਾ ਰਹੇ ਨੇ। ਸੋ ਮੇਰਾ ਖਿਆਲ ਕੋਈ ਉਹ ਨਿਆਣਿਆਂ ਵਾਲੀ ਪੋਲੀਟਿਕਸ ਹੈ, ਕੋਈ ਮੈਚਿਓਰਿਟੀ ਵਾਲੀ ਗੱਲ ਨਹੀਂ ਹੈ। ਇਹਨਾਂ ਨੂੰ ਸੁਸਾਇਟੀ ਨਾਲ ਸਾਰਾ ਕੁਛ ਮੰਨ ਕੇ ਲੋਕਾਂ ਦੀ ਕਚਹਿਰੀ 'ਚ ਜਾਣਾ ਚਾਹੀਦਾ ਸੀ, ਸ਼ਾਇਦ ਲੋਕ ਬਖਸ਼ ਦਿੰਦੇ। ਜਿੰਨੀਆਂ ਇਹੋ ਜਿਹੀਆਂ ਲਿਟਗਿਚੀਆਂ ਕਰਨਗੇ, ਓਨਾ ਮੇਰੇ ਖਿਆਲ ਦੇ ਵਿੱਚ ਨੁਕਸਾਨ ਹੀ ਹੋਊਗਾ ਇਹਨਾਂ ਦਾ ਸਿਆਸੀ ਤੌਰ 'ਤੇ।
ਬਿਲਕੁਲ ਬਿਲਕੁਲ। ਚਲੋ ਡਾਕਟਰ ਸਾਹਿਬ, ਉਧਰ ਬਹੁਤ ਅਹਿਮ ਜਿਹੜੀ ਗੱਲ ਅੱਜ sukhpal singh khaira ਹੋਰਾਂ ਨੇ ਕਹੀ ਹੈ। ਅੱਜ sukhpal singh khaira ਹੋਰਾਂ ਨੇ ਭਗਵੰਤ ਮਾਨ ਸਰਕਾਰ ਨੂੰ ਲੰਮੇ ਹੱਥੀਂ ਲਿਆ ਔਰ ਇੱਕ ਵਾਰ ਫਿਰ sukhpal singh khaira ਹੋਰਾਂ ਨੇ ਇੱਕ ਤੱਥਾਂ ਤੇ ਕਹਿੰਦੇ ਗੱਲ ਕੀਤੀ ਹੈ ਔਰ sukhpal singh khaira ਹੋਰਾਂ ਨੇ ਬਹੁਤ ਵੱਡੇ ਇਲਜ਼ਾਮ ਪੰਜਾਬ ਸਰਕਾਰ ਤੇ, ਭਗਵੰਤ ਮਾਨ ਸਰਕਾਰ ਤੇ ਲਗਾਏ ਹੈ। ਉਹਨਾਂ ਨੇ ਕਿਹਾ ਕਿ ਝੋਨੇ ਦੀ ਖਰੀਦ ਦੇ ਦੌਰਾਨ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਉਹ ਪੰਜ ਹਜ਼ਾਰ ਕਰੋੜ ਰੁਪਏ ਦਾ ਘਟਾਲਾ ਕੀਤਾ ਔਰ ਉਹਨਾਂ ਨੇ ਇੱਕ ਚਿੱਠੀ ਜਿਹੜੀ ਆ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੂੰ ਲਿਖੀ ਹੈ ਔਰ ਉਹਨਾਂ ਨੇ ਕਿਹਾ ਕਿ ਇਹਦੀ ਸੀਬੀਆਈ ਜਾਂਚ ਜਿਹੜੀ ਆ ਹੋਣੀ ਚਾਹੀਦੀ ਹੈ ਔਰ ਬਣਦੀ ਢੁਕਵੀਂ ਕਾਰਵਾਈ ਜਿਹੜੀ ਇਹਦੇ ਤੇ ਹੋਣੀ ਚਾਹੀਦੀ ਹੈ। ਔਰ ਕਹਿੰਦੇ ਕਿ ਕੇਂਦਰ ਦੀ ਔਰ ਪੰਜਾਬ ਦੇ ਔਰ ਭਾਰਤ ਦੇ ਲੋਕਾਂ ਦਾ ਜਿਹੜਾ ਇਹ ਪੈਸਾ ਜਿਹੜਾ ਹੈਗਾ ਇਹ ਇਹਨਾਂ ਨੇ ਗਲਤ ਤਰੀਕੇ ਦੇ ਨਾਲ ਖਾਧਾ, ਪੰਜ ਹਜ਼ਾਰ ਕਰੋੜ ਦਾ ਘਟਾਲਾ ਹੋਇਆ, ਇਹਦੀ ਸੀਬੀਆਈ ਜਾਂਚ ਕਰੇ ਜਾਂ ਤਾਂ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ। ਤਾਂ ਕਿਵੇਂ ਦੇਖਦੇ ਹੋ, ਕੀ ਕੁਝ ਕਹਿੰਦੇ ਆ sukhpal singh khaira ਔਰ ਕਿਸ ਤਰੀਕੇ ਨਾਲ ਉਹ ਪੰਜ ਹਜ਼ਾਰ ਕਰੋੜ ਰੁਪਏ ਦਾ ਘੁਟਾਲਾ ਜਿਹੜਾ ਦੱਸ ਰਹੇ ਆ ਡਾਕਟਰ ਸਾਹਿਬ?
ਸੁਖਵਿੰਦਰ ਜੀ, ਮੈਂ ਉਹ ਚਿੱਠੀ ਪੜ੍ਹੀ ਹੈ ਖਹਿਰਾ ਸਾਹਿਬ ਦੀ। ਉਹ ਦੇਖੋ ਜਿਹੜੀ ਲੌਜਿਕ ਦੇ ਰਹੇ ਨੇ ਕਿ ਜਦੋਂ ਮਤਲਬ ਜੀਰੀ ਚੱਕਣੀ ਸੀਗੀ, ਪਰਚੇਜ਼ ਕਰਨੀ ਸੀ, ਤਾਂ ਜਾਣਬੁੱਝ ਕੇ ਇਹ ਰੌਲਾ ਪਾਇਆ ਗਿਆ ਕਿ ਜੀ ਜਿਹੜੇ ਸ਼ੈਲਰ ਨੇ ਉਹਨਾਂ ਦੇ ਵਿੱਚ ਜਗ੍ਹਾ ਨਹੀਂ ਹੈ, ਇਸ ਕਰਕੇ ਅਸੀਂ ਪੂਰੀ ਚੱਕ ਨਹੀਂ ਸਕਦੇ। ਉਹਦੇ ਨਾਲ ਇੱਕ ਡਿਸਟਰੈਸ ਵਾਲੀ ਸਿਚੁਏਸ਼ਨ ਬਣ ਗਈ, ਉਹ ਬਣੀ ਵੀ ਸੀ, ਆਪਣੇ ਸਾਹਮਣੇ ਬਣੀ ਸੀ। ਉਹ ਕਹਿੰਦੇ ਉਹ ਜਿਹੜੀਆਂ ਸਟੇਟ ਦੀਆਂ ਬੋਡੀ ਸੀ, ਮਾਰਕਫੈਡ, ਪਨਗ੍ਰੇਨ ਵਗੈਰਾ ਹੋਰ, ਉਹਨਾਂ ਨੇ ਫਿਰ ਕਿਸਾਨਾਂ ਨੂੰ ਮਜਬੂਰ ਕੀਤਾ ਕਿ ਉਹ ਡਿਸਟਰੈਸ ਸੇਲ ਕਰਨ, ਜਿਹੜੀ ਡੇਢ ਸੌ ਰੁਪਈਆ ਪਰ ਕੁਇੰਟਲ ਤੋਂ ਲੈ ਕੇ ਪੰਜ ਸੌ ਤੱਕ ਘੱਟ ਉਹਨਾਂ ਨੂੰ ਦੇਣੀ ਪਈ। ਜਿਹੜੀ ਤੇਈ ਸੌ ਵੀਹ ਰੁਪਈਏ ਐਮ ਐਸ ਪੀ ਦਾ ਰੇਟ ਹੈ, ਉਹਨਾਂ ਨੂੰ ਨਹੀਂ ਦਿੱਤਾ ਗਿਆ। ਉਹ ਉਹ ਕਹਿੰਦੇ ਵੀ ਇਹਦੇ ਵਿੱਚ ਕੀ ਹੋਇਆ, ਮਤਲਬ ਵੀ ਸਰਕਾਰ ਹੁਣ ਇਹ ਤੋਂ ਟਾਲਾ ਵੱਟ ਰਹੀ ਹੈ ਵੀ ਲੋਕਲ ਜਿਹੜੇ ਪਰਚੇਜ਼ਿੰਗ ਵਾਲੇ ਸੀ, ਮਾਰਕੀਟਿੰਗ ਵਾਲੇ ਅਫੀਸਰ ਸੀ, ਉਹਨਾਂ ਨੇ ਕਰਿਆ, ਜੇ ਕਰਿਆ, ਉਹ ਕਰਿਆ। ਉਹ ਕਹਿੰਦੇ ਵੀ ਇਹਦੇ 'ਚ ਘਪਲਾ ਹੋਇਆ, ਵੀ ਸਰਕਾਰ ਇਹਦੇ ਵਿੱਚ ਸ਼ਾਮਲ ਹੈ ਤੇ ਕਰਪਸ਼ਨ ਹੋਈ ਹੈ ਪੰਜ ਹਜ਼ਾਰ ਕਰੋੜ ਦੀ। ਇਹ ਉਹਨਾਂ ਦਾ ਮੇਨ ਇਲਜ਼ਾਮ ਹੈਗਾ। ਪਰ ਉਹਦੇ 'ਚ ਕੋਈ ਉਸ ਤਰ੍ਹਾਂ ਦਾ ਉਹਨਾਂ ਦਾ ਸਬੂਤ ਨਹੀਂ, ਸਪੈਕੂਲੇਸ਼ਨ ਜ਼ਿਆਦਾ ਹੈ। ਇਹ ਹੋਇਆ ਤਾਂ ਹੈ ਆਪਣੇ ਸਾਹਮਣੇ, ਮਤਲਬ ਡਿਸਟਰੈਸ ਸੇਲ ਵੀ ਹੋਈ ਹੈ, ਇਹ ਵੀ ਹੈ ਕਿ ਮਾਰਕੀਟ ਜਿਹੜੀ ਲਿਫਟਿੰਗ ਹੈ ਉਹਦੀ ਨਹੀਂ ਟਾਈਮ ਸਿਰ ਹੋ ਸਕੀ, ਕਿਸਾਨ ਬਹੁਤ ਐਜੀਟੇਟ ਵੀ ਹੋਏ, ਮਤਲਬ ਕਿਸਾਨਾਂ ਨੇ ਦੁੱਖ ਵੀ ਭੋਗਿਆ। ਪਰ ਇਹਨੂੰ ਇਹ ਸਾਬਤ ਕਰਨਾ ਕਿ ਇਹ ਸਰਕਾਰ ਨੇ ਜੋ ਪੈਸੇ ਖਾਧੇ ਨੇ, ਇਹ ਮੇਰਾ ਖਿਆਲ ਹੈ ਔਖਾ ਕੰਮ ਹੈ। ਇਸ ਕਰਕੇ ਉਹਨਾਂ ਨੇ ਕਿਹਾ ਵੀ ਸੀਬੀਆਈ ਤੋਂ ਜਾਂਚ ਕਰਾਈ ਜਾਵੇ। ਮਤਲਬ ਕਿਸਾਨਾਂ ਨੂੰ ਜਿਹੜਾ ਉਹਨਾਂ ਦਾ ਐਲੋਕੇਟਡ ਪੈਸਾ ਸੀਗਾ, ਉਹਦੇ ਚੋਂ ਕਹਿੰਦੇ ਪੰਜ ਹਜ਼ਾਰ ਕਰੋੜ ਕੱਟ ਦਿੱਤਾ ਗਿਆ।
ਉਹ ਕਿਹਨੇ ਖਾਧਾ? ਉੱਥੇ ਦੇ ਮੁਲਾਜ਼ਮ ਖਾ ਗਏ, ਐਫ ਸੀ ਆਈ ਵਾਲੇ ਖਾ ਗਏ, ਜਾਂ ਦੂਜੇ ਜਿਹੜੇ ਵੀ ਪਰਚੇਜ਼ਿੰਗ ਵਾਲਾ ਮੈਕੈਨਿਜ਼ਮ ਸੀ ਉਹ ਖਾ ਗਏ, ਜਾਂ ਉੱਪਰ ਤੱਕ ਅਫਸਰ ਖਾ ਗਏ। ਇਹ ਆਪਣੇ ਆਪ 'ਚ ਇੱਕ ਕੁਐਸਚਨ ਮਾਰਕ ਤਾਂ ਇਹਦੇ ਉੱਪਰ ਲੱਗਦਾ ਪਰ ਇਹਦੀ ਜਾਂਚ ਹੋ ਜਾਣੀ ਚਾਹੀਦੀ ਹੈ ਸਰਕਾਰ ਨੂੰ ਆਪਣੇ ਪੱਧਰ 'ਤੇ। ਪਰ ਸਰਕਾਰ 'ਤੇ ਕਿਉਂਕਿ ਦੋਸ਼ ਲੱਗ ਰਿਹਾ, ਉਹ ਤਾਂ ਇਸ 'ਤੇ ਕਿਉਂ ਕਰਨਗੇ ਉਸ ਤਰੀਕੇ ਨਾਲ, ਜਿਹੋ ਜਿਹਾ ਸਰਕਾਰ ਦਾ ਹਾਲ ਹੈ ਉਹ ਵੀ ਢਿੱਲਾ ਹੀ ਹੈ। ਸੋ ਉਹਨਾਂ ਨੇ ਉਸ ਪ੍ਰਸੰਗ ਦੇ ਵਿੱਚ C B I ਦੀ ਮੰਗ ਕਰੀ ਹੈ, ਪਰ ਕੋਈ ਉਸ ਤਰ੍ਹਾਂ ਦਾ ਸਬਸਟੈਂਸ਼ੀਅਲੀ ਇੱਦਾਂ ਦਾ ਚਿੱਠੀ ਦੇ ਵਿੱਚ ਲਿਖਿਆ ਹੋਇਆ ਵੀ ਆਹ ਪ੍ਰੂਫ ਹੈ ਕਿ ਇਹ ਠੀਕ ਹੈ ਕਿ ਸਰਕਾਰ ਤੋਂ ਖਰੀਦਿਆ ਨਹੀਂ ਗਿਆ, ਸਰਕਾਰ ਦੀ ਨਲਾਇਕੀ ਕਹਿ ਸਕਦੇ ਹਾਂ, ਅਣਗਹਿਲੀ ਕਹਿ ਸਕਦੇ ਹਾਂ, ਪਰ ਉਹਦੇ ਚੋਂ ਕਰਪਸ਼ਨ ਹੋਈ ਹੈ ਜਾਂ ਕਰਪਸ਼ਨ ਹਾਇਰ ਹਾਈਐਸਟ ਲੈਵਲ 'ਤੇ ਹੋਈ ਹੈ, ਇਹ ਥੋੜ੍ਹਾ ਪ੍ਰੂਵ ਕਰਨਾ ਔਖਾ ਹੈ। ਪਰ ਇਹ ਠੀਕ ਹੈ ਕਿ ਜਿੱਥੇ ਕਿਤੇ ਡਿਸਟ ਸੇਲ ਹੋਈ ਹੋਊਗੀ, ਆਖਰਕਾਰ ਜੇ ਉਹ ਘੱਟ ਜਾਂ ਉਹਨਾਂ ਨੇ ਉਹਦੀ ਮਤਲਬ ਉਹਦੇ 'ਚ ਉਹ ਜਿਹੜੀ ਕਹਿੰਦੇ ਨੇ ਨਾ ਵੀ ਉਹ ਸਟੈਂਡਰਡ ਦੀ ਨਹੀਂ ਸੀ, ਜਦੋਂ ਮੈਜ਼ਰ ਕਰਦੇ ਸੀ ਮੋਇਸਚਰ ਜ਼ਿਆਦਾ ਸੀ ਸਤਾਰਾਂ ਪਰਸੈਂਟ, ਮਤਲਬ ਇਹ ਕਰਕੇ ਕਿਸਾਨਾਂ ਨੂੰ ਮਜਬੂਰ ਤਾਂ ਕੀਤਾ ਗਿਆ, ਕਿਸਾਨਾਂ ਨਾਲ ਤਾਂ ਮਤਲਬ ਇੱਕ ਕਿਸਮ ਦਾ ਧੱਕਾ ਹੋਇਆ ਹੈ। ਪਰ ਇਹਦੇ 'ਚ ਕਿਸ ਲੈਵਲ ਦੀ ਕਰਪਸ਼ਨ ਹੋਈ, ਕਿਹਨੇ ਕੀਤੀ, ਇਹਦੀ ਤਾਂ ਫਿਰ ਜਾਂਚ ਕਰਕੇ ਹੀ ਪਤਾ ਲੱਗ ਸਕਦਾ, ਅਦਰਵਾਈਜ਼ ਤਾਂ ਮੁਸ਼ਕਿਲ ਹੈ ਇਹ ਗੱਲ ਕਹਿਣਾ। ਉਹ ਤਾਂ ਕਿਉਂਕਿ ਮਤਲਬ ਹਰ ਚੀਜ਼ ਦੇ ਉੱਪਰ ਵਿਰੋਧੀਆਂ ਦਾ ਕੰਮ ਵੀ ਹੁੰਦਾ ਦੋਸ਼ ਲਾਉਣਾ, ਅਤੇ ਉਹ ਇਸ ਕਰਕੇ ਇਹਦੇ 'ਚੋਂ ਜ਼ਿਆਦਾ ਉਹ ਕੱਢ ਰਹੇ ਨੇ। ਇਹ ਜ਼ਰੂਰੀ ਨਹੀਂ ਕਿ ਕਰਪਸ਼ਨ ਹੋਈ ਹੋਵੇ, ਪਰ ਇਹ ਵੀ ਨਹੀਂ ਆਪਾਂ ਰੂਲ ਆਊਟ ਕਰ ਸਕਦੇ ਵੀ ਨਹੀਂ ਹੋਈ ਹੋਊਗੀ। ਪਰ ਇੱਕ ਗੱਲ ਬਿਲਕੁਲ ਕਲੀਅਰ ਹੈ ਕਿ ਮਿਸਮੈਨੇਜਮੈਂਟ ਜ਼ਰੂਰ ਸੀਗੀ। ਉਹ ਪਹਿਲਾਂ ਪ੍ਰੀ ਐਪਰੀਹੈਂਡ ਕਰਕੇ ਚੰਗੇ ਤਰੀਕੇ ਨਾਲ ਜਗ੍ਹਾ ਖਾਲੀ ਕਰਾ ਕੇ ਕਰਾਉਣੀ ਚਾਹੀਦੀ ਸੀ, ਉਸ ਤਰੀਕੇ ਨਾਲ ਨਹੀਂ ਹੋਈ। ਕਿਸਾਨਾਂ ਨੇ ਭੁਗਤਿਆ ਤਾਂ ਬਹੁਤ ਹੈ ਉਹਦੇ ਵਿੱਚ।
ਚਲੋ ਦੇਖਦੇ ਹਾਂ, ਚਲੋ ਦੁੱਧ ਦਾ ਦੁੱਧ ਦਾ ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ, ਇਹਦੀ ਜਾਂਚ ਕਰਵਾ ਲੈਣੀ ਚਾਹੀਦੀ ਹੈ, ਕਿਉਂਕਿ ਕਾਫੀ ਜ਼ਿਆਦਾ ਜਿਹੜੇ ਉਹ ਕਾਫੀ ਲੰਬੇ ਇਲਜ਼ਾਮ ਜਿਹੜੇ ਲਾਏ ਗਏ ਆ ਔਰ ਕਾਫੀ ਵੱਡੀ ਮਾਤਰਾ ਦੇ ਵਿੱਚ ਇਹ ਘਪਲਾ ਜਿਹੜਾ ਉਹ ਦੱਸਿਆ ਜਾ ਰਿਹਾ।
ਬਿਲਕੁਲ।
ਔਰ ਮਾਤਰਾ ਦੀ ਜੇ ਮੈਂ ਗੱਲ ਕਰਾਂ ਤਾਂ ਜਿਹੜਾ ਇਹ ਕਾਫੀ ਫਸਲ ਜਿਹੜੀ ਹੈ ਔਰ ਉਹਦੀ ਖਰੀਦ ਦੀ ਜਿਹੜੀ ਇਹ ਗੱਲ ਕੀਤੀ ਗਈ ਹੈ ਔਰ ਘੱਟ ਜਿਹੜਾ ਰੇਟ ਤੇ ਫਸਲ ਖਰੀਦੀ ਜਾਣ ਦੀ ਗੱਲ ਜਿਹੜੀ ਹੈ ਕੀਤੀ ਜਾ ਰਹੀ ਹੈ।
ਹੂੰ।
ਔਰ sukhpal singh khaira ਹੋਰਾਂ ਨੇ ਦੇ ਬਾਰੇ ਜਾਣਿਆ ਜਾਂਦਾ ਹੈ ਕਿ ਉਹ ਬਿਨਾਂ ਤੱਥਾਂ ਤੋਂ ਗੱਲ ਜਿਹੜੀ ਹੈ ਕਰਦੇ ਨਹੀਂ। ਚਲੋ ਇਸ ਵਾਰ ਵੀ ਉਹਨਾਂ ਨੇ ਇਹ ਗੱਲ ਕੀਤੀ ਹੈ, ਪੰਜ ਹਜ਼ਾਰ ਕਰੋੜ ਰੁਪਏ ਦਾ ਘਪਲਾ ਜਿਹੜਾ ਉਹਨਾਂ ਨੇ ਦੱਸਿਆ, ਔਰ ਉਮੀਦ ਕਰਦੇ ਹਾਂ ਕਿ ਇਹਦੀ ਜਾਂਚ ਜਿਹੜੀ ਆ ਦੇਸ਼ ਦੇ ਗ੍ਰਹਿ ਮੰਤਰੀ ਕਰਾਉਣਗੇ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਜੇ ਉਹਨਾਂ ਨੇ ਘਪਲਾ ਨਹੀਂ ਕੀਤਾ ਹੋਊਗਾ ਤਾਂ ਵੀ ਗੱਲ ਸਾਹਮਣੇ ਆ ਜਾਊ, ਜੇ ਕੀਤਾ ਹੋਊਗਾ ਤਾਂ ਜਿਹੜੀ ਆ ਉਹ ਤਾਂ ਵੀ ਗੱਲ ਸਾਹਮਣੇ ਆ ਜਾਊਗੀ। ਤਾਂ ਮੈਨੂੰ ਲੱਗਦਾ ਕਿ ਜਾਂਚ ਕਰਾਉਣ ਦੇ ਵਿੱਚ ਕੋਈ ਹਰਜ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਚਲੋ ਡਾਕਟਰ ਸਾਹਿਬ, ਅਗਲੀ ਖਬਰ ਲੈ ਲੈਂਦੇ ਹਾਂ। ਕਹਿੰਦੇ ਕਿ ਚੰਡੀਗੜ੍ਹ ਦੇ ਐਡਵਾਈਜ਼ਰ ਦਾ ਪ੍ਰਸ਼ਾਸਕ ਦਾ ਅਹੁਦਾ ਖਤਮ ਕਰਕੇ ਮੁੱਖ ਸਕੱਤਰ ਦਾ ਅਹੁਦਾ ਜਿਹੜਾ ਕੇਂਦਰ ਸਰਕਾਰ ਨੇ ਕੀਤਾ ਹੈ ਔਰ ਚੰਡੀਗੜ੍ਹ ਦੇ ਵਿੱਚ, ਔਰ ਉਸ ਤੋਂ ਬਾਅਦ ਹੁਣ ਪੰਜਾਬ ਦੀਆਂ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ ਇਸ ਚੀਜ਼ ਨੂੰ ਕੇਂਦਰ ਸਰਕਾਰ ਦਾ ਜਿਹੜਾ ਵਿਰੋਧ ਕਰ ਰਹੀਆਂ ਨੇ। ਉਹ ਕਹਿ ਰਹੀਆਂ ਨੇ ਕਿ ਕੇਂਦਰ ਚੰਡੀਗੜ੍ਹ ਦੇ ਉੱਪਰ ਪੰਜਾਬ ਦਾ ਜਿਹੜਾ ਉਹ ਹੱਕ ਹੈ ਉਹ ਹੌਲੀ-ਹੌਲੀ ਕਰਕੇ ਖਤਮ ਕਰ ਰਹੀ ਹੈ ਔਰ ਕਿਤੇ ਨਾ ਕਿਤੇ ਇਹ ਪੰਜਾਬ ਦੇ ਨਾਲ ਵੱਡੀ ਸਾਜ਼ਿਸ਼ ਹੈ ਔਰ ਪੰਜਾਬ ਦੇ ਹੱਕਾਂ ਤੇ ਡਾਕਾ ਹੈ। ਕੀ ਕੁਝ ਇਹਦੇ ਬਾਰੇ ਹੋਰ ਜਾਣਕਾਰੀ ਜੀ?
ਸੁਖਵਿੰਦਰ ਜੀ, ਅਸਲ 'ਚ ਬੇਸਿਕਲੀ ਤਾਂ ਜਿਹੜੀ ਸੈਂਟਰਲ ਗੌਰਮੈਂਟ ਹੈ, ਉਹਦੀ ਜਿਹੜੀ ਅਪਰੋਚ ਹੈ ਨਾ ਅਸਲ ਦੇ ਵਿੱਚ, ਉਹ ਕੋਈ ਫੈਡਰਲਿਜ਼ਮ ਵਾਲੀ ਨਹੀਂ ਹੈ, ਉਹ ਯੂਨਿਟਰੀਜ਼ਮ ਵਾਲੀ ਹੈਗੀ ਹੈ। ਉਹ ਸਟੇਟਾਂ ਦੇ ਹੱਕ ਘਟਾ ਘਟਾ ਕੇ ਉਹ ਉਹਨਾਂ ਨੂੰ ਜ਼ਿਲ੍ਹਿਆਂ ਕੁ ਵਰਗੇ ਬਣਾਉਣਾ ਚਾਹੁੰਦੇ ਨੇ। ਪਹਿਲਾਂ ਆਪਾਂ ਦੇਖਿਆ ਤਿੰਨ ਸੌ ਸੱਤਰ ਸੀ, ਉਹ ਕੈਂਸਲ ਕੀਤੀ ਗਈ ਜੇ ਐਂਡ ਕੇ 'ਚ। ਪੰਜਾਬ 'ਚ ਵੀ ਪਹਿਲਾਂ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਬੀ ਬੀ ਐਮ ਬੀ ਦੇ ਵਿੱਚ ਵੀ ਆਪਣੇ ਜਿਹੜੇ ਬੰਦੇ ਕੱਢੇ ਗਏ ਸੀਗੇ, ਐਸ ਵਾਈ ਐਲ ਦੇ ਉੱਪਰ ਵੀ ਰੌਲਾ ਪਿਆ। ਮਤਲਬ ਛੋਟੀਆਂ-ਛੋਟੀਆਂ ਗੱਲਾਂ ਦੇ ਉੱਪਰ, ਜਿਸ ਤਰ੍ਹਾਂ ਉਸ ਟਾਈਮ ਜਦੋਂ ਸਮਝੌਤਾ ਹੋਇਆ ਸੀ ਹਰਿਆਣੇ ਤੇ ਪੰਜਾਬ ਦੇ ਵਿੱਚ, ਉਹ ਸੀਗਾ ਵੀ ਇਹ ਸਾਂਝੀ, ਜਿੰਨੀ ਦੇਰ ਹਰਿਆਣੇ ਦੀ ਇਹ ਕੈਪੀਟਲ ਨਹੀਂ ਬਣਦੀ ਉਨੀ ਦੇਰ ਇਹ ਸਾਂਝੀ ਰਹੂਗੀ। ਸੱਠ ਚਾਲੀ ਦੀ ਰੇਸ਼ੋ ਹੁੰਦੀ ਸੀ ਉਸ ਟਾਈਮ, ਜਿਹੜੇ ਮੁਲਾਜ਼ਮ ਨੇ ਵੀ ਚਲੋ ਚਾਲੀ ਪਰਸੈਂਟ ਹਰਿਆਣੇ ਦੇ, ਸੱਠ ਪਰਸੈਂਟ ਹਿੱਸਾ ਜਿਹੜਾ ਉਹ ਪੰਜਾਬ ਦਾ ਹੋਊਗਾ। ਤੇ ਜਿਹੜਾ ਮੇਨ ਚੀਫ ਸੈਕਟਰੀ ਟਾਈਪ ਜਾਂ ਮੇਨ ਆਫੀਸਰ ਹੁੰਦਾ ਸੀਗਾ ਉਹ ਪੰਜਾਬ ਦਾ ਸੀ, ਉਹਨੂੰ ਐਡਵਾਈਜ਼ਰ ਟੂ ਗਵਰਨਰ ਕਿਹਾ ਜਾਂਦਾ ਸੀ, ਕਿਉਂਕਿ ਗਵਰਨਰ ਯੂਟੀ ਦਾ ਅਸਲ ਦੇ ਵਿੱਚ ਓਵਰਆਲ ਐਡਮਿਨਿਸਟ੍ਰੇਟਰ ਸੀ। ਹੁਣ ਉਹਨਾਂ ਨੇ ਕੋਈ ਰੂਲ ਬਦਲ ਕੇ ਇਹ ਕਰਤਾ ਕਿ ਉਹਦਾ ਡੈਜ਼ਿਗਨੇਸ਼ਨ ਚੀਫ ਸੈਕਟਰੀ ਹੋਊਗਾ। ਦੇਖੋ, ਆਪਣੇ ਆਪ 'ਚ ਇਹ ਗੱਲ ਤਾਂ ਬਹੁਤ ਵੱਡੀ ਨਹੀਂ ਹੈ, ਪਰ ਹੌਲੀ ਹੌਲੀ ਹੋ ਇਹ ਰਿਹਾ ਹੈ ਕਿ ਉਹ ਚੰਡੀਗੜ੍ਹ ਨੂੰ ਬਿਲਕੁਲ ਇੰਡੀਪੈਂਡੈਂਟ ਰੁਤਬਾ ਦੇਣ ਦੇ ਚੱਕਰ 'ਚ ਨੇ ਕਿ ਨਾ ਹਰਿਆਣੇ ਦੀ ਨਾ ਪੰਜਾਬ ਦੀ, ਇਹ ਕੇਂਦਰ ਸ਼ਾਸਿਤ ਪ੍ਰਦੇਸ਼ ਹੀ ਰਹੇ। ਔਰ ਇਹ ਸੂਟ ਕਰਦਾ ਬਹੁਤ ਜ਼ਿਆਦਾ, ਹਰਿਆਣੇ ਨੂੰ ਵੀ ਸੂਟ ਕਰਦਾ, ਪੰਜਾਬ ਨੂੰ ਵੀ ਸੂਟ ਕਰਦਾ, ਕੇਂਦਰ ਨੂੰ ਵੀ ਸੂਟ ਕਰਦਾ, ਕਿਉਂਕਿ ਨੌਨ ਉਸ ਤਰ੍ਹਾਂ ਦਾ ਇਸ਼ੂ ਹੈ ਇੱਕ ਕਿਸਮ ਦਾ। ਇਹਦੇ 'ਤੇ ਪੋਲੀਟਿਕਸ ਦੇਖ ਲਓ ਉੱਨੀ ਸੌ ਛਿਆਹਠ ਤੋਂ ਚੱਲ ਰਹੀ ਹੈ। ਹਰ ਵਾਰ ਇਲੈਕਸ਼ਨਾਂ ਦੇ ਵਿੱਚ ਇਹਦਾ ਡੰਕਾ ਵਜਾਓ, ਨਾ ਕੋਈ ਦੇਣ ਨੂੰ ਨਾ ਕੁਛ ਲੈਣ ਨੂੰ, ਆਰਾਮ ਨਾਲ ਹੋਰ ਜਿਹੜੀਆਂ ਗੱਲਾਂ ਸਾਰੀਆਂ ਢੱਕੀਆਂ ਜਾਂਦੀਆਂ ਨੇ, ਜਿਸ ਤਰ੍ਹਾਂ ਦੀਆਂ ਕਰਪਸ਼ਨਾਂ ਨੇ, ਹੋਰ ਹੈ ਕਿੰਨਾ ਕੁਝ ਠੱਗ ਠੱਗੀਆਂ ਚੱਲਦੀਆਂ ਨੇ ਸਿਆਸਤਦਾਨਾਂ ਵੱਲੋਂ, ਉਹਨੂੰ ਢੱਕਣ ਲਈ ਬਹੁਤ ਵਧੀਆ ਇਸ਼ੂ ਨੇ ਇਹ। ਪਾਣੀਆਂ ਦਾ ਇਸ਼ੂ ਐਵੇਂ ਹੀ ਹੈ ਕਿ ਉਸ ਇਹ ਮੌਸਮੀ ਇਸ਼ੂ ਖੜ੍ਹੇ ਕਰ ਲਏ ਜਾਂਦੇ ਨੇ, ਪਰ ਕੇਂਦਰ ਹੌਲੀ ਹੌਲੀ, ਇਹ ਗੱਲ ਬਿਲਕੁਲ ਕਲੀਅਰ ਹੈ ਕਿ ਕੇਂਦਰ ਜਿਹੜੇ ਮਾੜੇ ਮੋਟੀਆਂ ਵੀ ਸੈਂਸਿਟੀਵਿਟੀਜ਼ ਨੇ, ਮਾੜੇ ਮੋਟੇ ਹੱਕ ਨੇ ਸਟੇਟਾਂ ਦੇ, ਉੱਥੇ ਬੜੀ ਬੇਦਰੇਗੀ ਦੇ ਨਾਲ ਉਹ ਆਰਾਮ ਨਾਲ ਫੈਸਲਾ ਕਰ ਦਿੰਦੇ ਨੇ। ਔਰ ਉਹਦੇ ਬਾਰੇ ਇਹ ਹੈ ਕਿ ਸਟੇਟਾਂ ਵਾਲੇ ਦੋ ਕੁ ਦਿਨ ਰੌਲਾ ਪਾਉਂਦੇ ਨੇ, ਜੇ ਸਰਕਾਰ ਚੁੱਪ ਹੋਵੇ ਤਾਂ ਉਹ Aam Aadmi Party ਨੇ ਵੀ ਵੈਸੇ ਬਿਆਨ ਦਿੱਤਾ ਇਹਦੇ ਬਾਰੇ, ਮਤਲਬ ਸਰਕਾਰ ਚੁੱਪ ਹੋਵੇ ਤਾਂ ਵਿਰੋਧੀਆਂ ਨੂੰ ਮੌਕਾ ਮਿਲ ਜਾਂਦਾ ਇਸ ਗੱਲ ਦਾ, ਉਹ ਰੌਲਾ ਰੱਪਾ ਪਾਉਣ ਦਾ, ਨਾ ਚੁੱਪ ਹੋਵੇ ਤਾਂ ਸਰਕਾਰ ਨੂੰ ਸੈਂਟਰ ਦੇ ਖਿਲਾਫ ਕਹਿਣ ਦਾ ਮੌਕਾ ਮਿਲ ਜਾਂਦਾ। ਪਰ ਇਹ ਇਹ ਇਸ਼ੂ ਸੈਂਟਰਲ ਇਸ਼ੂ ਨਹੀਂ ਹਨ ਲੋਕਾਂ ਦੇ। ਮਤਲਬ ਜਿਹੜੀ ਸਟੇਟਾਂ ਦੀ ਰੀ ਬਾਉਂਡਰੀ ਦੀ ਡਿਮਾਰਕੇਸ਼ਨ ਹੋਣੀ ਸੀ, ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਸੀ, ਪੰਜਾਬੀ ਸੂਬੇ ਦਾ ਵੀ ਜਿਹੜਾ ਮਸਲਾ, ਇਹ ਮਸਲੇ ਜਾਣ ਕੇ ਨਾ ਲਟਕਾਏ ਜਾਂਦੇ ਨੇ। ਲਟਕਾ ਕੇ ਫਿਰ ਛੋਟੇ ਛੋਟੇ ਜਿਹੜੇ ਇਸ਼ੂ ਨੇ ਉਹਨਾਂ ਨੂੰ ਵੱਡੇ ਇਸ਼ੂਜ਼ ਨੂੰ ਢੱਕਣ ਲਈ ਇਹਨਾਂ ਨੂੰ ਯੂਜ਼ ਕਰ ਲਿਆ ਜਾਂਦਾ। ਸੋ ਇਹ ਉੱਦਾਂ ਕੁ ਦੀ ਗੱਲ ਹੈ, ਸੇਮ ਜਿਹੜਾ ਵਿਅਕਤੀ ਹੈ ਉਹੀ ਰਹਿਣਾ ਅਤੇ ਉਹਨੂੰ ਉਹਦਾ ਡੈਜ਼ਿਗਨੇਸ਼ਨ ਬਣਾ, ਮਤਲਬ ਚੀਫ ਸੈਕਟਰੀ ਦਾ ਬਣਾ ਦਿੱਤਾ ਗਿਆ। ਇਵੇਂ ਹਰਿਆਣੇ ਦਾ ਕੋਈ ਐਕਸਾਈਜ਼ ਦਾ ਸੀਗਾ ਜਿਹੜਾ ਹਰਿਆਣੇ ਨੂੰ ਦਿੱਤਾ ਹੋਇਆ ਸੀ, ਉਹ ਵੀ ਉਹਨਾਂ ਨੇ ਬਦਲਤਾ।
ਸੋ ਸੈਂਟਰ ਪਾਵਰ ਅਕਵਾਇਰ ਜ਼ਿਆਦਾ ਕਰ ਰਿਹਾ, ਸਟੇਟਾਂ ਤੋਂ ਲੈ ਰਿਹਾ, ਮਤਲਬ ਨੋਰਮਲ ਪਾਲਿਸੀ ਇਹ ਹੈ, ਪਰ ਇਹ ਹੋਣੀ ਨਹੀਂ ਚਾਹੀਦੀ। ਮਤਲਬ ਰੂਲ ਇਹ ਚਾਹੀਦਾ ਕਿ ਪੰਜਾਬ ਨੂੰ ਚੰਡੀਗੜ੍ਹ ਦਿੱਤਾ ਜਾਵੇ ਅਤੇ ਹਰਿਆਣੇ ਨੂੰ ਉਹਨਾਂ ਦੀ ਉਹ ਕੈਪੀਟਲ ਬਣਾ ਕੇ ਦੇ ਦੇਣ, ਜਿਸ ਤਰ੍ਹਾਂ ਪਹਿਲਾਂ ਜਿੰਨੇ ਕਮਿਸ਼ਨਾਂ ਨੇ ਵੀ ਇਹ ਗੱਲ ਕਹੀ ਸੀਗੀ। ਇਹ ਉਹਨੂੰ ਡਿਲਿਊਟ ਕਰਨ ਦੇ ਲਈ ਇਹੋ ਜਿਹਾ ਸ਼ੋਸ਼ਾ ਛੱਡ ਦਿੱਤਾ ਜਾਂਦਾ, ਰੌਲਾ ਰੱਪਾ ਪਾ ਕੇ ਚਾਰ ਕੁ ਦਿਨ, ਉਹ ਫਿਰ ਉੱਥੇ ਹੀ ਗੱਲ, ਮਤਲਬ ਇਹ ਹੈ ਵੀ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ ਹੀ ਰਹਿੰਦਾ। ਸੋ ਇਹ ਹੈ ਗੱਲ, ਅਤੇ ਉਹ ਕਰਿਆ ਉਹਨਾਂ ਨੇ ਫੈਸਲਾ। ਲੇਟੈਸਟ ਜਿਹੜੇ ਰੋਲ ਹੋਮ ਮਿਨਿਸਟਰ ਨੇ ਭੇਜੇ ਨੇ, ਉਹਨਾਂ ਦੇ ਵਿੱਚ ਐਡਵਾਈਜ਼ਰ ਦਾ ਨੋਮਨਕਲੇਚਰ ਚੇਂਜ ਕਰ ਦਿੱਤਾ ਗਿਆ।
ਬਿਲਕੁਲ, ਚਲੋ ਦੇਖਦੇ ਹਾਂ ਕਿ ਇਹ 'ਤੇ ਵੀ ਹੁਣ ਕੀ ਬਣਦਾ ਹੈ, ਕਿ ਕਿੰਨਾ ਕੁ ਆਡਾ ਲਾ ਕੇ ਬਹਿੰਦੀਆਂ ਨੇ ਪੰਜਾਬ ਦੀਆਂ ਜਿਹੜੀਆਂ ਪਾਰਟੀਆਂ ਜਾਂ ਪੰਜਾਬ ਦੀ ਸਰਕਾਰ। ਡਾਕਟਰ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, thank you. ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ। Thank you, all the best.
ਤਾਂ ਇਹ ਸਨ professor doctor Harmilan Singh Bhatti ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।